ਬਠਿੰਡਾ ਦੇ DSP ਨੂੰ ਮੁਅੱਤਲ ਤੇ ਤਰਨਤਾਰਨ ਦੇ SSP ਨੂੰ ਜਿਹੜਾ ਤਬਦੀਲ ਕਰ ਦਿੱਤਾ। ਸ਼ਾਇਦ ਕੋਈ ਭਗਵੰਤ ਮਾਨ ਦੀ ਖਬਰ ਵੀ ਇਦਾਂ ਦੀ ਆਈ ਹੈ ਜੀ, ਕਹਿੰਦੇ ਸ਼ਾਇਦ ਉਹ ਵੀ ਕੋਈ ਬਿਮਾਰ ਬਮੂਰ, ਢਿੱਲੇ ਮੱਠੇ ਚੱਲ ਰਹੇ ਆ ਜੀ।
ਨਹੀਂ, ਭਗਵੰਤ ਮਾਨ ਤਾਂ ਪਹਿਲੇ ਢਿੱਲੇ ਮੱਠੇ ਉਹਨਾਂ ਦੇ ਹੋਣ ਦੀ ਉਸ ਤਰ੍ਹਾਂ ਦੀ ਖਬਰ ਨਹੀਂ ਆਈ।
ਜੀ।
ਪਰ ਕਈ ਚੀਜ਼ਾਂ ਜਿਹੜੀਆਂ ਹੈਗੀਆਂ, ਲੜਾਈ ਉਹਦੇ ਨਾਲ ਸ਼ੁਰੂ ਹੋ ਗਈ ਹੈ।
ਹੂੰ ਹੂੰ।
ਕਿਉਂਕਿ ਇਸ ਵੇਲੇ ਸਭ ਤੋਂ ਵੱਡਾ ਜਿਹੜਾ ਹੈਗਾ ਇਸ਼ੂ ਪੰਜਾਬ ਦੇ ਵਿੱਚ ਉਹ ਨਸ਼ਿਆਂ ਦਾ ਹੈ।
ਹੂੰ ਹੂੰ।
ਕਿ ਨਸ਼ਿਆਂ ਦਾ ਕਾਰੋਬਾਰ ਹੈ ਜਿਹੜਾ ਇਹਨੇ ਬਰਬਾਦ ਕੀਤਾ ਹੋਇਆ ਤੇ ਆਮ ਆਦਮੀ ਪਾਰਟੀ ਕਹਿੰਦੀ ਵੀ ਅਸੀਂ ਨਸ਼ੇ ਦਾ ਖਾਤਮਾ ਕਰ ਦੇਣਾ ਹੈ।
ਹੂੰ ਹੂੰ।
31 ਜਿਹੜੀ ਮਈ ਜੇ ਇਹਨਾਂ ਨੇ ਜਿਹੜੀ ਹੈ ਡੇਟ ਰੱਖੀ ਸੀ ਕਿ 31 ਮਈ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਰਹਿਣਾ ਨਹੀਂ, ਤੇ ਨਾਲ ਅਗਲੀ ਗੱਲ ਇਹ ਕਹੀ ਸੀਗੀ, ਮੇਰਾ ਖਿਆਲ ਮੁੱਖ ਮੰਤਰੀ ਸਾਹਿਬ ਨੇ ਪੁਲਿਸ ਅਫਸਰਾਂ ਦੀ ਮੀਟਿੰਗ ਲਈ ਸੀ।
ਜੀ।
ਉਸ ਤੋਂ ਬਾਅਦ ਜਿਹੜੀ ਅਗਲਾ ਸਰਕਾਰੀ ਪ੍ਰੈਸ ਨੋਟ ਆ, ਉਹ ਇਹ ਗੱਲ ਕਹਿੰਦਾ ਸੀ ਕਿ 31 ਮਈ ਤੋਂ ਬਾਅਦ ਕਿਸੇ ਵੀ ਇਲਾਕੇ ਦੇ ਵਿੱਚ ਜੇ ਇੱਕ ਚੂੰਡੀ ਵੀ ਨਸ਼ੇ ਦੀ ਫੜੀ ਗਈ ਤੇ ਉਸ ਹਲਕੇ ਦਾ SHO ਹੈ ਨਹੀਂ ਤੇ ਉਹਦਾ SSP ਹੈ ਨਹੀਂ, ਅਸੀਂ ਉਹਨੂੰ ਟੰਗ ਦੇਣਾ ਹੈ।
ਜੀ।
ਬਾਅਦ ਵਿੱਚ ਮੇਰਾ ਖਿਆਲ ਹੈ ਵੀ ਸ਼ਾਇਦ ਜਿਹੜੇ DGP ਹੈ ਗੌਰਵ ਯਾਦਵ ਸਾਹਿਬ, ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ 31 ਮਈ ਤੱਕ ਇਸ ਤਰ੍ਹਾਂ ਖਤਮ ਨਹੀਂ ਹੋਣਾ, ਕਿਉਂਕਿ ਵੀ ਨਾਸ ਕਿਸੇ ਚੀਜ਼ ਦਾ ਖਤਮ ਨਹੀਂ ਕੀਤਾ ਜਾ ਸਕਦਾ ਚੰਦੀ ਸਾਹਿਬ, ਉਹਨੂੰ ਘਟਾਇਆ ਜਾ ਸਕਦਾ ਹੈ, ਉਹਨੂੰ ਕੰਟਰੋਲ ਕੀਤਾ ਜਾ ਸਕਦਾ ਹੈ।
ਜੀ।
ਇਸ ਲਈ ਉਹਨਾਂ ਨੇ ਕਹਿ ਦਿੱਤਾ ਸੀ ਕਿ 31 ਮਈ ਤੋਂ ਬਾਅਦ ਅਸੀਂ ਦੁਬਾਰਾ ਫਿਰ ਰਿਵਿਊ ਕਰਾਂਗੇ। ਹੁਣ ਰਿਵਿਊ ਕਰ ਲਿਆ ਉਹਨਾਂ ਨੇ, ਰਿਵਿਊ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਇੱਕ ਨਵਾਂ ਜਿਹੜੀ ਪ੍ਰੈਸ ਕਾਨਫਰੰਸ ਕਰਕੇ ਬਿਆਨ ਦਿੱਤਾ ਹੈ।
ਜੀ।
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਹੁਣ ਅਗਲੀਆਂ ਲਿਸਟਾਂ ਬਣਾ ਰਹੇ ਹਾਂ ਕਿ ਜਿਹੜੇ ਬੰਦੇ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਆ, ਉਹਨਾਂ ਦੀਆਂ ਜਾਇਦਾਦਾਂ ਕਿੰਨੀਆਂ ਬਣ ਗਈਆਂ, ਉਹ ਬੰਦੇ ਕੀ ਕੁਛ ਹੈ, ਤੇ ਹੁਣ ਅਸੀਂ ਜਾਇਦਾਦਾਂ ਵੀ ਉਹਨਾਂ ਦੀਆਂ ਕੁਰਕ ਕਰਾਂਗੇ।
ਜੀ।
ਪਹਿਲਾਂ ਘਰਾਂ ਨੂੰ ਢਾਉਣ ਦੀ ਗੱਲ ਆਈ ਸੀ, ਕਹਿੰਦੇ ਸੀ ਉਹਨਾਂ ਘਰਾਂ ਨੂੰ ਢਾਹ ਰਹੇ ਆ ਜਿਹੜੇ ਨਜਾਇਜ਼ ਬਣੇ ਹੋਏ ਹੈ, ਜਿਨ੍ਹਾਂ ਦੇ ਨਕਸ਼ੇ ਪਾਸ ਨਹੀਂ ਜਾਂ ਜਿਹੜੇ ਸਰਕਾਰੀ ਜ਼ਮੀਨਾਂ ਤੇ ਪੰਚਾਇਤਾਂ ਵਗੈਰਾ ਤੇ ਬਣੇ ਹੋਏ ਹੈ।
ਜੀ।
ਹੁਣ ਇਹਨਾਂ ਨੇ ਕਹਿ ਦਿੱਤਾ ਕਿ ਜਿਹੜੇ ਰਜਿਸਟਰੀ ਵਾਲੇ ਘਰ ਹੈ, ਜਿਹੜੇ ਨਸ਼ਿਆਂ ਦੇ ਪੈਸੇ ਨਾਲ ਬਣਾਏ ਹੋਏ ਆ, ਅਸੀਂ ਉਹ ਵੀ ਨਹੀਂ ਛੱਡਣੇ, ਉਹ ਵੀ ਢਾਹ ਦੇਣੇ ਆ, ਇਹ ਗੱਲ ਹੈ।
ਹੂੰ ਹੂੰ।
ਪਰ ਅਗਲੇ ਪਾਸੇ ਦੇਖੀਏ ਆਪਾਂ ਤਾਂ ਨਸ਼ਿਆਂ ਦਾ ਪੱਕਾ ਇਲਾਜ ਕੀ ਹੈ? ਆਪਾਂ ਬੜੇ ਵਾਰੀ ਜ਼ਿਕਰ ਕੀਤਾ ਕਿ ਬਹੁਤ ਸਾਰੇ ਲੋਕ ਉਹ ਹੈ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਨਸ਼ਿਆਂ ਦਾ ਤੋੜ ਇਹ ਹੈ, ਜਿਹੜੇ ਖਤਰਨਾਕ ਨਸ਼ੇ ਆ ਉਹ ਸਿੰਥੈਟਿਕ ਨਸ਼ੇ ਹੈ, ਮੈਡੀਕਲ ਨਸ਼ੇ ਹੈ, ਜਿਹਦਾ ਇੰਜੈਕਸ਼ਨ ਲਾਉਂਦਾ ਸਾਰ ਕਈ ਵਾਰੀ ਬੱਚਿਆਂ ਦੀ ਮੌਤ ਹੋ ਜਾਂਦੀ ਹੈ, ਬਜ਼ੁਰਗਾਂ ਦੀ ਵੀ ਮੌਤ ਹੋ ਜਾਂਦੀ ਹੈ ਜਿਹੜੇ ਬੰਦੇ ਨਸ਼ਾ ਕਰਦੇ ਆ।
ਜੀ। ਹੂੰ ਹੂੰ।
ਤਾਂ ਉਦੋਂ ਫਿਰ ਇਹ ਆਇਆ ਸੀਗਾ ਕਿ ਇਹ ਖਤਰਨਾਕ ਨਸ਼ੇ ਦੀ ਬਜਾਏ ਜੇ ਕੋਈ ਸੌਫਟ ਨਸ਼ੇ ਦਾ ਪ੍ਰਬੰਧ ਹੋ ਜੇ ਤਾਂ ਉਹ ਗੱਲ ਠੀਕ ਰਹੂ। ਮੇਰੇ ਚੇਤੇ 'ਚ ਹੈ, ਸ਼ਾਇਦ ਸਾਡੇ ਬਹੁਤ ਸਾਰੇ ਦਰਸ਼ਕਾਂ ਨੂੰ ਵੀ ਯਾਦ ਹੋਵੇ ਕਿ ਸਰਦਾਰ ਦਿਲਬਾਗ ਸਿੰਘ ਢਿੱਲੋਂ ਨਾਂ ਦੇ ਇੱਕ ਸੱਜਣ ਹੁੰਦੇ ਸੀ ਤਰਨਤਾਰਨ ਦੇ।
ਜੀ।
ਹਰ ਸਾਲ ਚੰਦੀ ਸਾਹਿਬ ਉਹਨਾਂ ਦੇ ਨਾ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਆਉਂਦੇ ਹੁੰਦੇ ਸੀ। ਉਹ ਅਖਬਾਰ ਜਿਹੜੇ ਕਾਫੀ ਮਸ਼ਹੂਰ ਹੈ, ਜਿਨ੍ਹਾਂ ਨੂੰ ਲੋਕ ਜ਼ਿਆਦਾ ਪੜ੍ਹਦੇ, ਜਿਵੇਂ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਅਜੀਤ ਹੋ ਗਿਆ, ਜਗਬਾਣੀ ਹੋ ਗਿਆ।
ਹੂੰ।
ਤੇ ਉਹ ਡਿਮਾਂਡ ਕਰਦੇ ਹੁੰਦੇ ਸੀ ਕਿ ਪੰਜਾਬ ਨੂੰ ਜੇ ਬਚਾਉਣਾ ਤਾਂ ਤੁਸੀਂ ਇੱਥੇ ਰਵਾਇਤੀ ਨਸ਼ੇ ਹੈ ਜਿਹੜੇ, ਇਹਨਾਂ ਨੂੰ ਕੰਟਰੋਲ ਕਰਕੇ ਇਹਨਾਂ ਦੇ ਠੇਕੇ ਵਗੈਰਾ ਖੋਲ੍ਹ ਦਿਓ, ਇਹਨਾਂ ਦੀ ਕਾਸ਼ਤ ਸ਼ੁਰੂ ਕਰ ਦਿਓ।
ਜੀ।
ਜਿਵੇਂ ਪੰਜਾਬ ਦਾ ਖੇਤੀ ਸੰਕਟ ਹੈ, ਇਹਦਾ ਮੁਕਾਬਲਾ ਵੀ ਉਹਦੇ ਨਾਲ ਕੀਤਾ ਜਾ ਸਕਦਾ ਹੈ। ਫਿਰ ਕੁਝ ਲੋਕਾਂ ਨੇ ਹੋਰਾਂ ਨੇ ਵੀ ਗੱਲ ਕੀਤੀ ਇਹਦੇ ਤੇ, ਜਗਮੀਤ ਬਰਾੜ ਨੇ ਵੀ ਗੱਲ ਕੀਤੀ, ਲੇਕਿਨ ਜਿਹੜੀ ਸਭ ਤੋਂ ਸਾਇੰਟੀਫਿਕ ਗੱਲ ਕੀਤੀ ਉਹ ਡਾਕਟਰ ਧਰਮਵੀਰ ਗਾਂਧੀ ਹੋਰਾਂ ਨੇ ਕੀਤੀ ਸੀ।
ਗਾਂਧੀ ਹੋਰਾਂ ਨੇ ਕਿਹਾ ਸੀ, ਉਹਨਾਂ ਨੇ ਅਮਰੀਕਾ, ਕੈਨੇਡਾ ਵਗੈਰਾ ਜਿਹੜੇ ਵਿਕਸਿਤ ਦੇਸ਼ ਆ ਉਹਨਾਂ ਦੇ ਹਵਾਲੇ ਦਿੱਤੇ ਸੀ ਤੇ ਉਸ ਵੇਲੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੀ ਇਹ ਜੇ ਨਸ਼ਿਆਂ ਦੇ ਪ੍ਰਕੋਪ ਤੋਂ ਆਪਾਂ ਛੁਟਕਾਰਾ ਹਾਸਲ ਕਰਨਾ ਤਾਂ ਕੰਟਰੋਲਡ ਖੇਤੀ ਹੋਵੇ, ਜਿਹਦੇ ਉੱਤੇ ਐਕਸਾਈਜ਼ ਡਿਪਾਰਟਮੈਂਟ ਦਾ ਕੰਟਰੋਲ ਹੋਵੇ, ਉਸ ਦੀ ਨਿਗਰਾਨੀ ਕਰਨ ਔਰ ਥੋੜੀ ਮਾਤਰਾ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਸੈਂਟਰ ਵਗੈਰਾ ਜਾਂ ਠੇਕੇ ਵਗੈਰਾ ਖੋਲ੍ਹ ਦੇਣੇ ਚਾਹੀਦੇ ਕਿ ਜੇ ਲੋੜ ਪਵੇ ਕੋਈ ਨਸ਼ਾ ਉੱਥੋਂ ਲੈ ਲੇ, ਤਾਂ ਕਿ ਉਹ ਸਿੰਥੈਟਿਕ ਨਸ਼ੇ ਤੋਂ ਬਚ ਸਕੇ।
ਜੀ।
ਤੇ ਇਹ ਮੁੱਦੇ ਦੇ ਉੱਤੇ ਪਿਛਲੇ ਦਿਨਾਂ 'ਚ ਲੰਬੀ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਸਟੇਟ ਦੇ ਪ੍ਰੈਜ਼ੀਡੈਂਟ ਹੈ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹ ਆਪਦੀ ਪਾਰਟੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਸੰਵਿਧਾਨ ਬਚਾਓ ਰੈਲੀਆਂ ਕਰਦੇ ਸੀ। ਲੰਬੀ ਹਲਕੇ ਦੇ ਵਿੱਚ ਉਹਨਾਂ ਨੇ ਆ ਕੇ ਬਿਆਨ ਦੇ ਦਿੱਤਾ ਸੀ ਕਿ ਸਿੰਥੈਟਿਕ ਨਸ਼ਾ ਤੋਂ ਬਚਾਉਣ ਵਾਸਤੇ ਕੰਟਰੋਲ ਜਿਹੜੇ ਹੈ ਉਹ ਠੇਕੇ ਖੁੱਲ੍ਹਣੇ ਚਾਹੀਦੇ। ਉਹਦੇ ਤੇ ਇੱਕ ਨਵਾਂ ਕਲੇਸ਼ ਪੈ ਗਿਆ। ਉਹਦੇ ਤੇ ਕਲੇਸ਼ ਇਹ ਪੈ ਗਿਆ ਕਿ ਸਾਡੇ ਜਿਹੜੇ ਵਿੱਤ ਮੰਤਰੀ ਆ ਸਰਦਾਰ ਹਰਪਾਲ ਸਿੰਘ ਚੀਮਾ, ਉਹਨਾਂ ਨੇ ਗੱਲ ਕਰਦਾ ਵੀ ਅੱਜ ਜਿਹੜੇ ਅਕਾਲੀ ਲੀਡਰ ਤੇ ਕਾਂਗਰਸੀ ਲੀਡਰਾਂ ਨੇ ਇਹਨਾਂ ਦੇ ਡੋਪ ਟੈਸਟ ਕਰਾਓ, ਇਹ ਤਾਂ ਨਸ਼ੇੜੀ ਹੈ। ਰਾਜੇ ਵੜਿੰਗ ਨੂੰ ਉਹਨਾਂ ਨੇ ਖਾਸ ਕਰਕੇ ਟਾਰਗੇਟ ਕੀਤਾ ਕਿ ਰਾਜਾ ਵੜਿੰਗ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਜਿਹੜੇ ਨਸ਼ੇੜੀ ਬਣ ਜਾਣ।
ਹੂੰ ਹੂੰ
ਜਦੋਂ ਇਹ ਗੱਲ ਕਹਿਤੀ ਤਾਂ ਅਟੈਕ ਆ ਗਿਆ। ਉਹਨੇ ਕਹਿੰਦਾ ਜੀ ਬਹੁਤ ਵਧੀਆ ਗੱਲ ਕੀਤੀ ਹੈ, ਮੈਂ ਤੁਹਾਡਾ ਧੰਨਵਾਦ ਕਰਦਾ, ਸਵਾਗਤ ਕਰਦਾ ਤੁਹਾਡੇ ਬਿਆਨ ਦਾ।
ਹੂੰ ਹੂੰ
ਕਹਿੰਦੇ ਜੀ ਅਕਾਲੀਆਂ ਤੇ ਕਾਂਗਰਸੀਆਂ ਦਾ ਹੀ ਡੋਪ ਟੈਸਟ ਕਿਉਂ ਕਰਾਓ? ਤੇ ਚੀਮਾ ਸਾਹਿਬ ਕਹਿੰਦੇ ਵੀ ਸਾਰਿਆਂ ਦਾ ਹੀ ਕਰਵਾ ਲਓ, ਆਪ ਦਾ ਵੀ ਕਰਵਾ ਲਓ, ਦੂਜਿਆਂ ਦਾ ਵੀ ਕਰਵਾ ਲਓ। ਤੇ ਰਾਜਾ ਵੜਿੰਗ ਇੱਕ ਕਦਮ ਅੱਗੇ ਵੱਧ ਗਿਆ।
ਹੂੰ ਹੂੰ
ਉਹ ਕਹਿੰਦਾ ਕੱਲਾ ਇਹ ਨਾ ਕਿ ਭੁੱਕੀ ਫੀਮ ਖਾਂਦਾ ਕੋਈ, ਚਿੱਟਾ ਲਾਉਂਦਾ ਜਾਂ ਕੱਲਾ ਡੋਪ ਟੈਸਟ ਇਹ ਨਾ, ਉਹਦੇ ਵਿੱਚ ਸ਼ਰਾਬ ਵੀ ਜੋੜ ਲਓ।
ਹੂੰ ਹੂੰ
ਤੇ ਤੀ ਸਾਹਿਬ, ਜਦੋਂ ਗੱਲ ਸ਼ਰਾਬ ਦੀ ਆਉਂਦੀ ਹੈ, ਇਹ ਗੱਲ ਜਿਹੜੀ ਹੈਗੀ ਹੈ ਬੜਾ ਧਿਆਨ ਖਿੱਚਦੀ ਹੈ।
ਬਿਲਕੁਲ ਜੀ।
ਸ਼ਰਾਬ ਦੇ ਮਾਮਲੇ 'ਚ ਆਪਾਂ ਦੇਖੀਏ ਤਾਂ ਸ਼ਰਾਬ ਤਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਇਹ ਵੀ ਐਲਾਨ ਕਰਤਾ ਸੀ ਕਿ ਸਾਡਾ ਤਾਂ ਕੋਈ ਬੰਦਾ ਨਾ ਦਾਰੂ ਪੀਂਦਾ ਨਾ ਕੋਈ ਨਸ਼ਾ ਕਰਦਾ, ਸਾਰੀ ਆਮ ਆਦਮੀ ਪਾਰਟੀ ਤਾਂ ਦੁੱਧ ਧੋਤੀ ਹੋ ਗਈ। ਕਹਿੰਦੇ ਜੀ ਇਹਨਾਂ ਨੇ ਤਾਂ ਸਾਰਿਆਂ ਨੇ ਮਤਲਬ ਜਿਹੜਾ ਹੈਗਾ ਗੰਗਾ ਜਲ ਤੋਂ ਨਾਲ ਇਸ਼ਨਾਨ ਕਰਕੇ ਤੇ ਆਪਣੇ ਆਪ ਨੂੰ ਸ਼ੁੱਧ ਕਰ ਲਿਆ, ਸ਼ੁੱਧੀਕਰਨ ਹੋ ਗਿਆ। ਹੁਣ ਜਿਹੜੀ ਰਾਜਾ ਵੜਿੰਗ ਨੇ ਕਹੀ ਹੈ ਤੇ ਰਾਜੇ ਵੜਿੰਗ ਦਾ ਟਾਰਗੇਟ ਕੌਣ ਹੈ?
ਹੂੰ
ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਤੁਸੀਂ ਵੀ ਸਮਝਦੇ ਹੋ, ਸਾਡੇ ਦਰਸ਼ਕ ਵੀ ਸਮਝਦੇ ਹੋ, ਉਹਦਾ ਟਾਰਗੇਟ ਕੌਣ ਹੈ? ਚੀਮਾ ਸਾਹਿਬ ਨੂੰ ਵੀ ਕਹਿੰਦਾ ਅੱਗੇ ਵੀ ਇੱਕ ਟਾਰਗੇਟ ਹੈ, ਜਿੱਥੇ ਤੁਸੀਂ ਸ਼ੁਰੂ ਗੱਲ ਕੀਤੀ ਸੀਗੀ ਜੀ ਵੀ ਬੰਦੇ ਦੀ ਹਾਲਤ ਕੀ ਹੈ, ਸ਼ਾਇਦ ਬਿਮਾਰ ਵਗੈਰਾ ਗੱਡੀ ਚੱਲਦੀ ਹੈ, ਕਈ ਵਾਰੀ ਬਿਮਾਰ ਹੋ ਚੁੱਕੇ ਸਾਡੇ ਮੁੱਖ ਮੰਤਰੀ ਸਾਹਿਬ, ਇਲਾਜ ਹੋ ਜਾਂਦਾ, ਵੱਡੇ ਬੰਦੇ ਆ ਭਾਈ, ਉਹਨਾਂ ਨੂੰ ਤਾਂ ਕੋਈ ਕਮੀ ਪੇਸ਼ੀ ਨਹੀਂ, ਡਾਕਟਰ ਵੀ ਹੈਗੇ ਆ, ਸਾਧਨ ਵੀ ਹੈਗੇ, ਸਾਰਾ ਕੁਝ ਹੋ ਜਾਂਦਾ ਹੈ, ਪਰ ਇਹਦੇ ਤੇ ਅਜੇ ਤੱਕ ਕੁਝ ਨਹੀਂ ਹੋਇਆ। ਹਾਂ, ਜਿਹੜੀਆਂ ਦੋ ਘਟਨਾਵਾਂ ਵਾਪਰੀਆਂ ਕੱਲ, ਬਠਿੰਡਾ ਸਿਟੀ 1 ਦਾ DSP ਹੈ ਹਰਵੰਸ ਸਿੰਘ, ਉਹਨੂੰ ਸਸਪੈਂਡ ਕਰਤਾ।
ਹੂੰ ਜੀ।
ਮੈਂ ਹਰਵੰਸ ਸਿੰਘ ਨੂੰ ਇਹ ਕਲੀਨ ਚਿੱਟ ਨਹੀਂ ਦਿੰਦਾ ਕਿ ਉਹ ਬੰਦਾ ਬਿਲਕੁਲ ਦੁੱਧ ਧੋਤਾ, ਕੋਈ ਕਾਰਵਾਈ ਨਹੀਂ ਕਰਦਾ। ਜਿਵੇਂ ਬਾਕੀ ਪੁਲਿਸ ਕੁਝ ਗਲਤੀਆਂ ਫਲਤੀਆਂ ਕਰਦੀ ਹੈ, ਕੁਝ ਪੈਸੇ ਤੇ ਲੈ ਲੈਂਦੇ ਆ, ਹੋ ਸਕਦਾ ਉਹ ਵੀ ਲੈਂਦਾ ਹੋਵੇ, ਮੈਂ ਹੋ ਸਕਦਾ ਸ਼ਬਦ ਕਹਿਣਾ ਪਰ ਜਿੱਥੋਂ ਤੱਕ ਇਹ ਕਹਿਣਾ ਹੈ ਕਿ ਨਸ਼ਿਆਂ ਦੇ ਮਾਮਲੇ ਦੇ ਵਿੱਚ ਉਹ ਬੰਦੇ ਦੀ ਜਿਹੜੀ ਹੈਗੀ ਹੈ ਅਪਰੋਚ ਢਿੱਲ ਮਿੱਠ ਵਾਲੀ ਹੈ, ਇਹ ਗੱਲ ਨਹੀਂ ਹੈ।
ਜੀ।
ਤੇ ਜੇ ਢਿੱਲ ਮੱਠ ਵਾਲੀ ਗੱਲ ਹੁੰਦੀ ਤਾਂ ਕੱਲਾ ਬਠਿੰਡਾ ਸ਼ਹਿਰ ਦੇ ਵਿੱਚ ਇੱਕ DSP ਨਹੀਂ, ਬਠਿੰਡਾ ਸ਼ਹਿਰ ਦੇ ਵਿੱਚ DSP 1 ਤੇ DSP 2 ਹੈ।
ਹੂੰ ਹੂੰ
ਬਠਿੰਡਾ ਸ਼ਹਿਰ ਦੇ ਵਿੱਚ ਇੱਕ SP city ਵੀ ਹੈ, ਜਿਹੜੀ ਸਾਰੀ ਸਿਟੀ ਦਾ ਇੰਚਾਰਜ ਹੈ, ਮਾਲਕ ਹੈ, ਫਿਰ ਉਹ ਕੀ ਕਰਦਾ ਸੀ?
ਹੂੰ ਹੂੰ ਜੀ ਜੀ।
ਉਹਦੇ ਉੱਪਰ ਇੱਕ ਮੈਡਮ SSP ਵੀ ਹੈ, ਫਿਰ ਉਹ ਕੀ ਕਰਦੇ ਸੀ? ਇਹ ਟਾਰਗੇਟ ਸਿਰਫ ਤੇ ਸਿਰਫ ਇੱਕ DSP ਨੂੰ ਕਿਉਂ ਕੀਤਾ ਗਿਆ ਹੈ? ਜਿੰਨੀ ਕੱਲ ਵੀ ਜੋ ਜਿਸ ਵੇਲੇ ਖਬਰ ਆਉਂਦੀ ਹੈ ਦੁਪਹਿਰੇ, ਉਹ ਤੋਂ ਬਾਅਦ ਸ਼ਹਿਰ ਦੇ ਵਿੱਚ ਜੋ ਸੋਸ਼ਲ ਮੀਡੀਆ ਦੇ ਵਿੱਚ ਜੋ ਕਿੰਤੂ ਪਰੰਤੂ ਹੋ ਰਿਹਾ, ਸਾਰੇ ਲੋਕ ਕਹਿ ਰਹੇ ਕਿ ਅਸਲ ਦੇ ਵਿੱਚ ਇਹਦਾ ਮਤਲਬ ਕੁਛ ਹੋਰ ਹੈ, ਇਹ ਟਾਰਗੇਟ ਕੀਤਾ ਗਿਆ ਇਹਨੂੰ, ਇਹਦਾ ਗੋਲ ਕੋਈ ਹੋਰ ਅਚੀਵ ਕਰਨੇ।
ਹੂੰ ਹੂੰ
ਤੇ ਗੋਲ ਅਚੀਵ ਕਰਨ ਵਾਲਾ ਕੀ ਮਾਮਲਾ ਜੀ?
ਹੂੰ
ਲੁਧਿਆਣੇ ਦੀ ਇਲੈਕਸ਼ਨ, ਕਿਉਂਕਿ ਲੁਧਿਆਣੇ ਦੀ ਇਲੈਕਸ਼ਨ ਤੋਂ ਪਹਿਲਾਂ ਕੋਈ ਨਾ ਕੋਈ ਰੋਜ਼ ਇੱਕ ਐਕਸ਼ਨ ਦਿਖਾ ਦਿੰਦਾ, ਜੇ ਅਸੀਂ ਆਹ ਕਰਤਾ ਸੀ, ਨਸ਼ੇ ਵਾਲੇ ਨੂੰ ਆਹ ਕਰਤਾ, ਆਪਾਂ ਆਹ ਕਰਤਾ।
ਹੂੰ ਹੂੰ ਜੀ। ਹੂੰ ਹੂੰ
ਲੁਧਿਆਣੇ ਦੇ ਲੋਕਾਂ ਨੂੰ ਤਾਂ ਕੋਈ ਪਤਾ ਨਹੀਂ ਨਾ ਵੀ ਹਰਵੰਤ ਸਿੰਘ ਨਸ਼ਿਆਂ ਵਾਲਿਆਂ ਨਾਲ ਜੁੜਿਆ ਜਾਂ ਨਹੀਂ ਜੁੜਿਆ।
ਜੀ।
ਦੂਜੀ ਗੱਲ ਇਹਦੇ ਵਿੱਚ ਪੋਲਿਟਿਕਸ ਵੀ ਹੈ। ਬਠਿੰਡੇ ਦੇ ਵਿੱਚ ਦੋ ਗਰੁੱਪ ਆਮ ਆਦਮੀ ਪਾਰਟੀ ਦੇ, ਇੱਕ MLA ਤੇ ਇੱਕ ਉਹਦੇ ਮੁਕਾਬਲੇ ਤੇ ਪਾਵਰਫੁਲ ਵਿਅਕਤੀ ਹੋ ਰਹੇ, ਉਹਨਾਂ ਦੀ ਆਪਸ ਵਿੱਚ ਜਿਹੜੇ ਹੈਗੇ ਆ ਮਤਭੇਦ ਬਹੁਤ ਜ਼ਿਆਦਾ ਹੈ।
ਹੂੰ ਹੂੰ
ਜਿਹੜੇ ਨੂੰ ਇੱਕ ਅਫਸਰ ਚੰਗਾ ਸਮਝਦਾ ਜਾਂ ਇੱਕ ਅਫਸਰ ਦੀ ਜੇ ਇੱਕ ਨਾਲ ਲਾਇਲਟੀ ਦਾ ਦੂਜੇ ਦੇ ਟਾਰਗੇਟ ਤੇ ਆ ਜਾਂਦਾ, ਇਹ ਗੱਡੀਆਂ ਵੀ ਚੱਲਦੀਆਂ।
ਜੀ।
ਪਰ ਜੇ ਆਪਾਂ ਦੇਖੀਏ ਤਾਂ ਕਿ TarnTaran ਦਾ SSP ਵੀ ਬਦਲਦਾ, TarnTaran ਦਾ ਦੂਜਾ SSP ਹੈ ਚੰਦੀ ਸਾਹਿਬ ਜਿਹੜਾ ਬਦਲਿਆ ਗਿਆ।
ਜੀ। ਹੂੰ ਹੂੰ
ਇਸ ਤੋਂ ਪਹਿਲਾਂ ਉੱਥੇ ਸਰਦਾਰ ਗੁਰਮੀਤ ਸਿੰਘ ਚੌਹਾਨ ਜਿਹੜੇ ਹੈ ਉਹ SSP ਲੱਗੇ ਸੀ।
ਹੂੰ ਹੂੰ
ਔਰ ਗੁਰਮੀਤ ਸਿੰਘ ਚੌਹਾਨ ਕਿਹੋ ਜਿਹਾ ਬੰਦਾ ਹੈ, ਉਹਦੀ ਮਤਲਬ ਲੋਕ ਸਾਰੇ ਦੇ ਸਾਰੇ ਲੋਕ ਉਹਦੀ ਤਾਰੀਫ ਕਰਦੇ ਹੈ ਕਿ ਉਹ ਐਂਟੀ ਟੈਰਰਿਸਟ, ਐਂਟੀ ਗੈਂਗਸਟਰ ਵੀ ਉਹ ਬੰਦਾ ਐਕਟਿਵ ਰਿਹਾ, ਐਂਟੀ ਜਿਹੜਾ ਹੈਗਾ ਨਸ਼ਿਆਂ ਦੇ ਮਾਮਲੇ 'ਚ ਵੀ ਬੰਦਾ ਐਕਟਿਵ ਰਿਹਾ।
ਹੂੰ
ਤੇ ਉਹਨੇ ਉੱਥੇ ਜਾ ਕੇ ਮਾਈਨਿੰਗ ਵਾਲੇ ਮਾਮਲੇ ਦੇ ਵਿੱਚ ਤੇ ਨਸ਼ਿਆਂ ਦੇ ਮਾਮਲੇ 'ਚ ਸਖਤੀ ਕਰਤੀ ਸੀ। ਨਤੀਜਾ ਇਹ ਹੋਇਆ ਕਿ ਜਿਹੜੇ ਉੱਥੋਂ ਦੇ MLA ਆ, ਮੇਰਾ ਖਿਆਲ ਹੈ ਮਨਜਿੰਦਰ ਸਿੰਘ ਲਾਲਪੁਰਾ ਉਹਨਾਂ ਦਾ ਨਾਂ ਹੈ,
ਜੀ।
ਉਹਨਾਂ ਦੇ ਰਿਸ਼ਤੇਦਾਰ ਸੀ ਕੋਈ, ਸ਼ਾਇਦ ਉਹਨਾਂ ਦੇ ਜੀਜਾ ਜੀ ਸੀ, ਉਹਨਾਂ ਦੇ ਨਾਲ ਜਿਹੜੀ ਹੈ ਪੁਲਿਸ ਦੀ ਕੋਈ ਮਤਲਬ ਤੂੰ ਤੂੰ ਮੈਂ ਮੈਂ ਹੋ ਗਈ ਸੀ ਤੇ ਗੱਲ ਕੁੱਟ ਕਟਾਪੇ ਤੱਕ ਚਲੀ ਗਈ ਸੀ।
ਹੂੰ ਹੂੰ
ਤੇ ਫਿਰ ਜਿਹੜੇ ਆ ਲਾਲਪੁਰਾ ਸਾਹਿਬ ਨੇ ਐਨ ਪੂਰੀ ਜਿਹੜੀ ਹੈਗੀ ਹੈ ਜੀ ਆਪਣਾ ਲੱਕ ਬੰਨ ਲਿਆ ਸੀ ਕਿ SSP ਦੀ ਬਦਲੀ ਕਰਾਉਣੀ ਕਰਾਉਣੀ ਹੈ, ਤੇ ਉਹਦੀ ਬਦਲੀ ਕਰਤੀ ਸੀ, ਕੱਲੇ ਦੀ ਬਦਲੀ ਕੀਤੀ ਗਈ ਸੀ।
ਹੂੰ ਹੂੰ
ਜਦੋਂ ਉਹਦੀ ਬਦਲੀ ਕਰਤੀ ਸੀ ਉਸ ਵੇਲੇ ਤੁਸੀਂ ਦੇਖਿਆ ਉਹਨਾਂ ਵੀਡੀਓ ਉਸ ਵੇਲੇ ਦੀਆਂ ਵੀ ਜਿਹੜੇ ਪੁਲਿਸ ਮੁਲਾਜ਼ਮ ਸੀ ਉਹਨਾਂ ਨੇ ਉਹਦੇ ਉੱਤੇ ਫੁੱਲਾਂ ਦੇ ਜਿਹੜੇ ਆ ਨਾ ਪੱਤੀਆਂ ਸਿੱਟ ਕੇ ਉਹ ਬੰਦੇ ਨੂੰ ਵਿਦਾ ਕੀਤਾ ਸੀ।
ਜੀ।
ਹੁਣ ਉੱਥੇ ਰੌਲਾ ਫੇਰ ਪੈ ਗਿਆ।
ਹੂੰ
ਉੱਥੇ ਤੁਹਾਡੇ ਯਾਦ ਹੋਣਾ ਇੱਕ ਸਰਪੰਚ, ਇੱਕ ਜਿਹੜਾ ਹੈਗਾ ਥਾਣੇਦਾਰ ਦਾ ਕਤਲ ਹੋ ਗਿਆ ਸੀ।
ਜੀ।
ਕਤਲ ਇਹ ਸੀ ਕਿ ਕਿਸੇ ਪਿੰਡ ਦੇ ਵਿੱਚ ਦੋ ਤਰ੍ਹਾਂ ਦੀ ਆਪਸੀ ਲੜਾਈ ਸੀ। ਇਨਫੋਰਮੇਸ਼ਨ ਮਿਲ ਗਈ, ਮੌਕੇ ਦੇ ਉੱਤੇ SHO ਚਲਾ ਗਿਆ।
ਹੂੰ ਹੂੰ
ਉਹਨੇ ਦੇਖਿਆ ਕਿ ਹਾਲਾਤ ਮੇਰੇ ਕੰਟਰੋਲ 'ਚ ਨਹੀਂ, ਉਹਨੇ ਆਪਣੇ ਸੀਨੀਅਰ ਅਫਸਰਾਂ ਨੂੰ ਇਨਫੋਰਮ ਕੀਤਾ, DSP ਵੀ ਮੌਕੇ ਤੇ ਚਲਾ ਗਿਆ।
ਜੀ।
ਉੱਥੇ ਚੰਦੀ ਸਾਹਿਬ ਗੋਲੀ ਚੱਲਦੀ ਹੈ ਤੇ ਇੱਕ ਗੋਲੀ ਜਿਹੜੀ ਹੈਗੀ ਹੈ ਉਹ ਥਾਣੇਦਾਰ ਨੂੰ ਲੱਗੀ। ਇਹ ਕਿਹਾ ਜਾਂਦਾ ਕਿ ਥਾਣੇਦਾਰ ਦਾ ਪਿਸਤੌਲ ਖੋਹ ਕੇ ਹੀ ਉਹਦੇ ਤੇ ਮਤਲਬ ਗੋਲੀ ਚਲਾਤੀ ਸੀ।
ਹੂੰ
ਪਤਾ ਨਹੀਂ ਇਹਦੇ ਵਿੱਚ ਹਕੀਕਤ ਕਿੰਨੀ ਕੁ ਹੈ, ਇਹ ਗੱਲਾਂ ਆਈਆਂ ਸੀ ਉਸ ਵੇਲੇ।
ਜੀ।
ਤਾਂ ਕਈ ਸਾਰੇ ਲੋਕਾਂ ਤੇ ਪਰਚਾ ਹੋ ਗਿਆ ਸੀ, ਦਰਜਨਾਂ ਬੰਦਿਆਂ ਤੇ। ਉੱਥੇ ਫਿਰ ਕੁਝ ਲੋਕ ਬੇਗੁਨਾਹ ਵੀ ਹੋਣਗੇ, ਉਹਨਾਂ ਨੇ ਆਪਦਾ ਮੋਰਚਾ ਲਾਇਆ।
ਰਿਹਾ ਕੀਤਾ ਜਾਵੇ। ਇਧਰਲੇ ਪਾਸੇ ਹੈਗਾ ਐਮਐਲਏ ਸਾਹਿਬ ਵੀ ਕਹਿੰਦੇ ਵੀ ਇਹਨਾਂ ਨੂੰ ਰਿਹਾ ਕਰੋ। ਅਭਿਮਨਿਊ ਰਾਣਾ ਨਾਂ ਦਾ ਉੱਥੇ ਇੱਕ ਐਸਐਸਪੀ ਲੱਗਿਆ ਹੋਇਆ ਸੀ, ਨੌਜਵਾਨ ਮੁੰਡਾ ਹੈ, ਨਵਾਂ ਪੀੜ੍ਹੀ ਹੈ। ਉਹਨੇ ਕਿਹਾ ਜੀ ਕਾਨੂੰਨ ਆਪਦੀ ਮਤਲਬ ਜਿਹੜੀ ਹੈਗੀ ਤੋਰ ਚੱਲੂਗਾ, ਮੈਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦਾ। ਜਾਂਚ ਵਗੈਰਾ ਕਰਾਉਣੇ ਆ, ਦੇਖੀ ਜਾਊ ਜਾਂਚ ਦੇ ਵਿੱਚ ਜੋ ਕੁਛ ਆਇਆ, ਪਰ ਦਬਾਅ ਕਾਰਨ ਨਹੀਂ ਮੈਂ ਕਰੂੰਗਾ।
ਹੂੰ ਹੂੰ
ਫਿਰ ਡਿਮਾਂਡ ਉੱਠੀ ਸੀ ਕਿ ਇਸ ਬੰਦੇ ਦੀ ਜਿਹੜੀ ਹੈ ਬਦਲੀ ਕਰਵਾ ਦਿੱਤੀ ਜਾਵੇ ਤੇ ਐਸਐਸਪੀ ਨਾਲ ਤੂੰ ਤੂੰ ਮੈਂ ਮੈਂ ਹੋਈ ਸੀ। ਤੇ ਕੱਲ ਚੰਨੀ ਸਾਹਿਬ ਸ਼ਾਮੀ ਉਹਦੀ ਵੀ ਬਦਲੀ ਹੋ ਗਈ।
ਹੂੰ ਹੂੰ
ਉਹਦੀ ਬਦਲੀ ਦੀ ਥਾਂ, ਉਹਨਾਂ ਦੀ ਥਾਂ ਦੇ ਉੱਤੇ ਜਿਸ ਬੰਦੇ ਨੂੰ ਲਾਇਆ ਗਿਆ ਦੀਪਕ ਪਾਰਿਕ।
ਜੀ।
ਦੀਪਕ ਪਾਰਿਕ ਪਹਿਲਾਂ ਬਠਿੰਡੇ ਐਸਐਸਪੀ ਰਹੇ ਆ, ਫਿਰ ਉਹਨਾਂ ਨੂੰ ਮੋਹਾਲੀ ਲਾਤਾ ਸੀ ਬੜੇ ਮਹੱਤਵਪੂਰਨ ਤੇ।
ਹਾਂ ਹਾਂ
ਫਿਰ ਮੋਹਾਲੀ ਤੋਂ ਵੀ ਤਬਦੀਲ ਕਰਤਾ। 6 ਮਹੀਨਿਆਂ ਦੇ ਵਿੱਚ ਉਹਨਾਂ ਦੀ ਇਹ ਤੀਜੀ ਪੋਸਟਿੰਗ ਹੈ। ਜਦੋਂ ਕੋਈ ਅਫਸਰ ਪਰਮਾਨੈਂਟ ਕਿਸੇ ਥਾਂ ਦੇ ਉੱਤੇ ਰਹਿ ਨਹੀਂ ਸਕਦਾ, ਜਿਹੜਾ ਪ੍ਰਕਾਸ਼ ਸਿੰਘ ਵਾਲੀ ਜੱਜਮੈਂਟ ਆ ਸੁਪਰੀਮ ਕੋਰਟ ਦੀ, ਉਹ ਕਹਿੰਦੇ ਘੱਟੋ ਘੱਟ 2 ਸਾਲ ਇੱਕ ਅਫਸਰ ਰਹਿਣਾ ਉੱਥੇ ਚਾਹੀਦਾ ਹੈ। ਉਹ ਮੈਨੂੰ ਲੱਗਦੀ ਹੈ ਕਿ ਜਿਹੜੀ ਇਹ ਐਕਸਰਸਾਈਜ਼ ਹੈ ਇਹਦੇ ਵਿੱਚ ਦਿਖਾਵਾ ਬਾਹਲਾ ਹੈ। ਕੱਲ ਮੁੱਖ ਮੰਤਰੀ ਸਾਹਿਬ ਦੀ ਵੀ ਇਹਦੇ ਪ੍ਰਤੀਕਰਮ ਆ ਗਿਆ ਸੀ, ਬਰਦਾਸ਼ਤ ਨਹੀਂ ਕਰਾਂਗੇ ਅਸੀਂ ਰਿਸ਼ਵਤਖੋਰਾਂ ਨੂੰ, ਬਰਦਾਸ਼ਤ ਨਹੀਂ ਕਰਾਂਗੇ ਅਸੀਂ ਉਹਨਾਂ ਨੂੰ ਜਿਹੜੇ ਨਸ਼ਿਆਂ ਵਾਲਿਆਂ ਨਾਲ ਜੁੜੇ ਹੋਏ ਹੈ। ਇਹ ਉਹਨਾਂ ਨੇ ਗੱਲ ਕਹੀ ਸੀ ਔਰ ਗੱਲ ਚੰਗੀ ਹੈ ਜੀ, ਉਹ ਕਹਿੰਦੇ ਹੈ ਗੱਲ ਜਿਹੜੀ ਉਹਨਾਂ ਨੇ ਗੱਲ ਕਹੀ ਹੈ। ਪਰ ਸਵਾਲ ਇਹ ਪੈਦਾ ਹੁੰਦਾ ਕਿ ਕੀ ਇਹ ਸੱਚਮੁੱਚ ਹੀ ਨਸ਼ਿਆਂ ਦੇ ਵਿਰੁੱਧ ਲੜਾਈ ਹੈ ਜਾਂ ਇਹ ਨਸ਼ਿਆਂ ਦੇ ਵਿਰੁੱਧ ਲੜਾਈ ਦੇ ਪੱਜ ਥੱਲੇ ਲੁਧਿਆਣੇ ਦੇ ਵੋਟਰਾਂ ਨੂੰ ਪ੍ਰਭਾਵਿਤ ਕਰਨਾ ਤੇ ਉਹਨਾਂ ਦੀਆਂ ਵੋਟਾਂ ਹਾਸਲ ਲੈਣੀਆਂ, ਇਹ ਗੱਲ ਚਰਚਾ ਦਾ ਵਿਸ਼ਾ ਹੈ। ਸੋ ਕੁੱਲ ਮਿਲਾ ਕੇ ਆਪਾਂ ਦੇਖੀਏ ਤਾਂ ਇਸ ਵੇਲੇ ਦਿਖਾਵਾ ਬਾਹਲਾ ਹੈ ਤੇ ਅਮਲਾਂ ਦੇ ਵਿੱਚ ਕੰਮ ਘੱਟ ਹੈ। ਤੇ ਜੇ ਅਮਲਾਂ 'ਚ ਕੰਮ ਹੁੰਦਾ ਤਾਂ ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਦਿਨ ਕਿਹਾ ਸੀ ਕਿ ਜਿਸ ਇਲਾਕੇ ਦੇ ਵਿੱਚ ਇੱਕ ਚੂੰਡੀ ਵੀ ਫੜੀ ਗਈ, ਐਸਐਚਓ ਵੀ ਹੈ ਨਹੀਂ ਤੇ ਐਸਐਸਪੀ ਵੀ ਹੈ ਨਹੀਂ। ਪਰ ਗੱਲ ਇਹ ਵੀ ਐਸਐਸਪੀ ਨੂੰ ਹੱਥ ਕਿਉਂ ਨਹੀਂ ਪਾਇਆ ਜਾਂਦਾ?
ਜੀ।
ਜੇ ਕਿਸੇ ਹੁਣ ਤੱਕ ਤੁਸੀਂ ਦੇਖੋ ਜਿੰਨੇ ਵੀ ਐਕਸ਼ਨ ਕੀਤੇ ਆ ਉਹ ਪੀਪੀਐਸ ਅਫਸਰਾਂ ਤੇ ਕੀਤੇ ਆ, ਪੰਜਾਬ ਪੁਲਿਸ ਸਰਵਿਸ ਦੇ ਅਫਸਰਾਂ ਤੇ, ਜਿਹੜੇ ਮਤਲਬ ਥਾਣੇਦਾਰ, ਇੰਸਪੈਕਟਰ, ਡਿਪਟੀ ਭਰਤੀ ਹੋਈ ਹੈ।
ਹੂੰ ਹੂੰ ਬਿਲਕੁਲ।
ਜਿਹੜੇ ਡਾਇਰੈਕਟ ਆਈਪੀਐਸ ਅਫਸਰ ਹੋਏ ਚੰਨੀ ਸਾਹਿਬ, ਇੱਕ ਦੇ ਖਿਲਾਫ ਵੀ ਕਾਰਵਾਈ ਨਹੀਂ ਹੋਈ।
ਹੂੰ ਹੂੰ
ਆਈਏਐਸ ਦੇ ਖਿਲਾਫ ਨਹੀਂ ਕਾਰਵਾਈ ਹੋਈ। ਉਹ ਨੀਲਮਾ ਵਾਲਾ ਮਾਮਲਾ ਸੀ, ਆਪਣਾ ਜਿਹੜਾ ਤੁਹਾਡਾ ਚੱਡੀ ਮੋਹਾਲੀ ਦਾ ਇੱਕ ਕੇਸ ਸੀਗਾ, ਪਰਚਾ ਦਰਜ ਹੋ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਜਿਹੜੇ ਹੈਗੇ ਉਹ ਪਰਚਾ ਖਤਮ ਕਰਤਾ ਕਿਉਂਕਿ ਸਾਰੇ ਆਈਏਐਸ ਅਫਸਰ ਇਕੱਠੇ ਹੋ ਗਏ ਸੀ, ਚੀਫ ਸੈਕਟਰੀ ਦੀ ਅਗਵਾਈ ਦੇ ਵਿੱਚ ਹੋ ਗਏ ਸੀ। ਇਸੇ ਤਰ੍ਹਾਂ ਆਈਏਐਸ ਤੇ ਆਈਪੀਐਸ ਅਫਸਰਾਂ ਦੀਆਂ ਤਾਂ ਵੱਡੀਆਂ ਯੂਨੀਅਨ ਹੈ, ਪਾਵਰਫੁਲ ਬੰਦੇ ਆ, ਕੰਟਰੋਲ ਕਰ ਲੈਂਦੇ, ਲੇਕਿਨ ਜਿਹੜੇ ਛੋਟੇ ਅਫਸਰ ਆ ਪੰਜਾਬ ਕਾਡਰ ਦੇ, ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ। ਇਦਾਂ ਹੀ ਤੁਸੀਂ ਦੇਖਿਆ ਹੋਣਾ ਇੱਕ ਜਿਹੜੇ ਹੈਗੇ ਹੈ ਸਾਈਬਰ ਕ੍ਰਾਈਮ ਦੇ ਕੁਝ ਮੁਲਾਜ਼ਮ, ਉਹ ਰਿਸ਼ਵਤ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਏ ਸੀ ਫਾਜ਼ਿਲਕਾ ਦੇ ਵਿੱਚ।
ਹੂੰ ਹੂੰ
ਉੱਥੇ ਜਿਹੜਾ ਵਰਿੰਦਰ ਬਰਾੜ ਐਸਐਸਪੀ ਸੀ, ਉਹ ਵੀ ਪੀਪੀਐਸ ਹੈ, ਉਹਨੂੰ ਵੀ ਸਸਪੈਂਡ ਕਰਤਾ ਜੀ। ਮਤਲਬ ਸਸਪੈਂਡ ਕੀਤੇ ਜਾ ਰਹੇ ਤੇ ਛੋਟੇ ਕੀਤੇ ਜਾ ਰਹੇ, ਵੱਡੇ ਕਿਉਂ ਨਹੀਂ ਕੀਤੇ ਜਾ ਰਹੇ?
ਜੀ।
ਜਿਹੜਾ ਇੰਡੀਅਨ ਪੁਲਿਸ ਕਾਡਰ ਹੈ ਜਾਂ ਇੰਡੀਅਨ ਐਡਮਿਨਿਸਟ੍ਰੇਟਿਵ ਕਾਡਰ ਹੈ, ਉਹਨੂੰ ਨਹੀਂ ਕੀਤਾ ਜਾ ਰਿਹਾ, ਸਟੇਟ ਵਾਲਿਆਂ ਨੂੰ ਕੀਤਾ ਜਾ ਰਿਹਾ। ਕਿਸੇ ਆਈਏਐਸ ਅਫਸਰ ਨੂੰ ਨਹੀਂ ਕੀਤਾ ਜਾ ਰਿਹਾ, ਪਰ ਬਦਲੀਆਂ ਰੋਜ਼ ਕਰ ਦਿੱਤੀਆਂ ਜਾਂਦੀਆਂ। ਮੰਨਿਆ ਤਹਿਸੀਲਦਾਰ ਗਲਤ ਕੰਮ ਕਰਦੇ ਆ, ਲੇਕਿਨ ਜਿਹੜੇ ਉੱਤੇ ਨਿਗਰਾਨ ਬੈਠੇ ਆ, ਫਿਰ ਉਹ ਕੀ ਕਰਦੇ ਆ? ਉਹ ਜਿਹੜੀਆਂ ਮੋਟੀਆਂ ਤਨਖਾਹਾਂ ਲੈਂਦੇ ਆ, ਕਾਹਦੀ ਖਾਤਰ ਜਾਂਦੇ? ਵੈਸੇ ਤਾਂ ਹੁਣ ਇਹ ਗੱਲ ਕਹੀ ਜਾਂਦੀ ਕਿ ਤਹਿਸੀਲਦਾਰ ਜਿਹੜਾ ਹੈਗਾ, ਉਹ ਡਿਪਟੀ ਕਮਿਸ਼ਨਰ ਦੀ ਜਿਹੜੀ ਹੈਗੀ ਆਪਾਂ ਕਹਾਂਗੇ ਤਾਲੇ ਦੀ ਚਾਬੀ ਹੁੰਦੀ ਹੈ ਕਿ ਜਦੋਂ ਪੈਸੇ ਦੀ ਲੋੜ ਪੈਂਦੀ ਹੈ, ਉਦੋਂ ਤਹਿਸੀਲਦਾਰ ਨੂੰ ਕਿਹਾ ਕੀਤਾ ਇਹਦਾ ਤੁਸੀਂ। ਮਤਲਬ ਜਿਹੜੀ ਹੈ ਜਿਹਨੂੰ ਆਪਾਂ ਕਹਿ ਦਈਏ ਪੂਰੀ ਜਿਹੜੀ ਹੈ ਇਮਾਨਦਾਰੀ ਤੇ ਪਾਰਦਰਸ਼ਤਾ ਵਾਲੀ ਕਾਰਵਾਈ ਨਹੀਂ, ਗਿਣ ਗਿਣ ਕੇ ਮਤਲਬ ਜਿਹੜੇ ਹੈਗੇ ਬੰਦਿਆਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਵੇਖ ਵੇਖ ਕੇ ਟਿੱਕੇ ਕੱਢੇ ਜਾਂਦੇ। ਜੀ ਚੰਦੀ ਸਾਹਿਬ।